ਨਵਾਬ ਦੇ ਸਾਡੇ ਨਵਾਬ ਸੀਗਾ ਉੱਥੇ ਮੁੰਡੇ ਕੋਲ ਤੇ ਨਾ ਪਹਿਲੇ ਸਮੇਂ ਉਹ ਸ਼ੇਦਵਾਨੀ ਪਖਾਨ ਸੀਗੇ ਪਿੱਛੇ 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 ਸਾਡੇ ਕੋਲ 35 ਤੇ 40 ਦੀ ਸਾਡੇ ਬੱਚੇ ਮਰ ਗਏ ਨੇ ਤੇ ਗਾਂ ਹੀ ਸੋਚੋ ਸਾਡੇ ਇਹ ਤਾਂ ਛੋਟਾ ਇਸ ਤੋਂ ਵੱਡੇ ਮਗਰਮਾ ਚੁਰੀਆ ਗਏ ਨੋ ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ ਆ ਵੇਖੋ ਤੁਹਾਡੇ ਦੇ ਗਿਆ ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਦੀਪਾ ਜਦੋਂ ਆਪਾਂ ਲੜਾਈ ਲੜਦੇ ਜਾਂਦਾ ਆਪਾਂ ਇੱਕ ਤੋਂ ਇੱਕ ਨਹੀਂ ਕਦੀ ਜੋੜ ਨਹੀਂ ਹੁੰਦੀ ਆਪਾਂ ਇੱਕ ਆ ਕੜੀ ਚੱਕੀ ਆ ਹੁਣ ਇਸ ਤੋਂ ਬਾਅਦ ਬਾਕੀ ਕੜੀ ਤੇ ਪਾਸਾਂ ਕੀਤੀ ਬਤੀ ਬੱਟੇ ਆ ਬੰਦਿਆਂ ਕੋਲੇ ਵੀ ਪਹੁੰਚ ਪੱਕੀ ਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇਹਦੇ ਤੋਂ ਆਪਾਂ ਤੁਸੀਂ ਇਸ ਗੱਲ ਤੇ ਮਾਨ ਮਹਿਸੂਸ ਕਰੋ ਕਿ ਹੋਬੇ ਪਿੰਡ ਤੋਂ ਲੜਾਈ ਸ਼ੁਰੂ ਹੋਈ ਤੇ ਕੋਈ ਤੇ ਜਾ ਪਿੰਡਾਂ ਹਾਂਜੀ ਹਾਂਜੀ ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋ ਗਈ ਹੈ ਅੱਗੇ ਜਾਊਗੀ ਤੇ ਬਾਕੀ ਕੋਈ ਤੁਹਾਡਾ ਧੰਨਵਾਦ ਇਹ ਨਿਆ ਕੰਮ ਕਰਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਅੰਨੀ ਬਹੁਤ ਅੱਛਾ ਜੀ ਇਹ ਸਾਡੀ ਇਹ ਰਿਕੁਐਸਟ ਹੈ ਸਾਡੇ ਬੱਚੇ ਬਚਾ ਦਿਓ ਹਾਂ ਜੀ ਹਾਂ ਹਾਂ ਸਰਕਾਰ ਨੇ ਕਰਮ ਚੁੱਕਿਆ ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਜੇ ਮਡੀਆਂ ਦੇ ਵਿੱਚ ਜੀ ਹਾਂ ਹਾਂ ਕੀ ਗੱਲ ਆ ਕਿ ਮੱਧ ਪੜੀ ਕਰੇਗਾ ਜੀ ਆਪਾਂ ਸਾਡੇ ਨਿੱਕੇ ਹੋ ਕੇ ਆ ਇਹ ਦਿਖਾ ਕਰ ਆਪੋਛੇ ਤੁਹਾਡੇ ਅੱਗੇ ਰਿਕੁਐਸਟ ਹੈ ਜਿਹੜੀ ਛੋਟੇ ਮੋਟੇ ਹਨ ਖਾਣ ਪੀਣ ਵਾਲੇ ਆ ਖਾਖੀ ਨਹੀਂ ਉਹਨਾਂ ਨੂੰ ਫੜ ਲੈਣਾ ਦੂਜਾ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ ਆਪਾਂ ਦੇਖੋ ਜਿਹੜੇ ਛੋਟੇ ਮੋਟੇ ਖਾਨ ਪੀਨ ਵਾਲੇ ਵੀ ਨੇ ਨਾ ਉਹ ਵੀ ਆਪਣੇ ਹੀ ਬੱਚੇ ਨੇ ਆਪਣੇ ਤਾਂ ਹੀ ਅਸੀਂ ਇੱਥੇ ਉਹ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਾਰੇ ਆਨੇ ਨੇ ਜੀ ਇਹ ਕੀ ਕਹਾਦੇ ਨੇ ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ ਚ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਮੈਂ ਹਰਨੂਰ ਸਿੰਘ ਬਾੜ ਤੁਸੀਂ ਦੇਖ ਰਹੇ ਹੋਈ ਪੰਜਾਬ ਟੀਵੀ ਯੁੱਧ ਨਸ਼ੇ ਵਿਰੋਧ ਤਹਿਤ ਫਤਿਹਗੜ ਚੂੜੀਆਂ ਦੇ ਨਜ਼ਦੀਕੀ ਪਿੰਡ ਸ਼ੰਸ਼ੇਰਪੁਰ ਵਿੱਚ ਅੱਜ ਨਸ਼ੇ ਤਖਸਰਾਂ ਦੇ ਘਟਾਏ ਜਾ ਰਹੇ ਹਨ ਇਸੇ ਮੌਕੇ ਵਿਸ਼ੇਸ਼ ਤੌਰ ਤੇ ਏ ਡੀ ਜੀ ਪੀ ਰਾਏ ਅਤੇ ਐਸ ਐਸ ਪੀ ਬਟਾਲਾ ਅਤੇ ਡੀ ਐਸ ਪੀ ਵਿਪਨ ਕੁਮਾਰ ਪਤੇਗੜ ਚੂੜੀਆਂ ਦੇ ਅਗਵਾਈ ਵਿੱਚ ਨਸ਼ੇ ਤਖਸਰਾਂ ਦੇ ਘਟਾਏ ਜਾ ਰਹੇ ਹਨ ਗੱਲਬਾਤ ਕਰਦੇ ਆ ਏ ਡੀ ਜੀ ਪੀ ਰਾਏ ਦੇ ਦੇਖੋ ਜਿਹੜਾ ਪੰਜਾਬ ਸਰਕਾਰ ਬੰਨੀਓ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਸੀ ਉਹਨਾਂ ਅੱਜ ਆਪਾਂ ਉਹਦੇ 100ਵੇਂ ਦਿਨ ਦੇ ਵਿੱਚ ਹੈਗੇ ਆ 100 ਦਿਨ ਹੋ ਗਏ ਨੇ ਔਰ ਪੰਜਾਬ ਦੇ ਡੀ ਜੀ ਪੀ ਸਾਹਿਬ ਬੰਨੀਓ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ ਉਹਦੇ ਵਿੱਚ ਕੀ ਕੀ ਹੋਇਆ ਹੈਗਾ ਔਰ ਮੈਨੂੰ ਇਹ ਤੁਹਾਡੇ ਨਾਲ ਕੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਆ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਕੋਈ 399 ਐਫ ਆਈ ਆਰਾਂ ਦੱਜ ਹੋਈਆਂ ਹੈਗੀਆਂ ਨੇ ਕੋਈ 27 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕੀਤਾ ਗਿਆ ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ 27 ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਬੰਦਿਆਂ ਲੈ ਲਏ ਹੈਗੇ ਨੇ ਔਰ ਇਹੀ ਨਹੀਂ ਹੈਗਾ ਜਿੱਥੇ ਇਹਨਾਂ ਨੇ 600 ਤੋਂ ਉੱਤੇ ਇਹ ਜੇ ਬੰਦੇ ਜਿਹੜੇ ਕਿ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ ਉਹਨਾਂ ਨੂੰ ਜੇਲ੍ਹ ਚ ਪਾਇਆ ਹੈਗਾ ਉਹਦੇ ਨਾਲ-ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹ ਜਿਆ ਬੰਦਾ ਹੈਗਾ ਜਿਹਦੇ ਚ 850 ਬੰਦੇ ਤਾਂ ਉਹਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ ਤਾਂ ਕਿ ਉਹਨੂੰ ਪੋਜੀਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ 'ਤੇ ਪਾ ਪਾਈਏ ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰ ਕੋਟ ਦੇ ਵਿੱਚ ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆ ਇੱਥੇ ਦੇਖਦੇ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਬਣਿਓ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਉਹ ਸਾਦੇ ਜਾਂ ਆਪਦੀ ਫੈਦਾਂ ਦੀਆਂ ਜਗ੍ਹਾ ਉਸਾਰੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਬਣਿਓ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ ਉਹ ਅਸੀਂ ਦੇਖਣ ਆਏ ਹੈਗੇ ਆ ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਹੜੀ ਫੀਡਬੈਕ ਮਿਲਦੀ ਹੈ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ ਉਹਦੇ ਵਿੱਚ ਆਪਾਂ ਕਾਮਯਾਬ ਹੋ ਰਿਹਾ ਸਰ ਜੇਲ ਦੇ ਵਿੱਚੋਂ ਆਣ ਕੇ ਫਿਰ ਜਿਹੜੇ ਉਹ ਮੁਜਰਮ ਆ ਉਹ ਜਿਹੜਾ ਧੰਦਾ ਫੇਰ ਚਾਲੂ ਕਰ ਦਿੰਦੇ ਆ ਉਹਦੇ ਬਾਰੇ ਕੋਈ ਨਵਾਂ ਜਿਹੜਾ ਨਿਧਨ ਚਲਾਇਆ ਕਰਾਇਆ ਬਿਲਕੁਲ ਬਿਲਕੁਲ ਇਹ ਤੁਸੀਂ ਬਹੁਤ ਅੱਛਾ ਪ੍ਰੈਸ਼ਨ ਕੀਤਾ ਕਿ ਜਿਹੜੇ ਜੇ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ ਔਰ ਇਸ ਦੇ ਤਹਿਤ ਤੇ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ਮ ਮੁਲਜ਼ਮ ਜੇਲ੍ਹ ਤੋਂ ਛੁੱਟ ਕੇ ਆਂਦੇ ਸੀ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆ ਕੇ ਉਹ ਦੁਬਾਰਾ ਧੰਦਾ ਨਾ ਕਰਨ ਇਸ ਲਈ ਮਾਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀ ਕਿਉਂਕਿ ਇਹਨਾਂ ਨੇ ਬਹੁਤ ਮੈਟੀਕੁਲਸਲੀ ਇਸ ਪ੍ਰੋਗਰਾਮ ਨੂੰ ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮੁਲਜਮਾਨ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਨਾ ਔਕਾ ਦੇ ਸੀਗੇ ਜੇ ਸਰ ਨਸ਼ਾ ਛਡਨਾ ਚਾਹੁੰਦੇ ਨੇ ਕੋਈ ਮੁਲਜਮ ਜਿਹੜੇ ਫੜੇ ਜਾਂਦੇ ਨੇ ਉਹਨਾਂ ਬਾਰੇ ਹਾਂਜੀ ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ ਇੱਕ ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਦੇ 올ਸ ਪਰਸਨਲ ਮੋਟੀਵੇਸ਼ਨ ਦੇ ਤਹਿਤ 850 ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ ਉਹ ਹੌਲੀ ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਕੋ ਵਾਪਸ ਲੈ ਆਵਾਂਗੇ ਔਰ ਉਹਦੇ ਨਾਲ ਨਾਲ 64 ਏ ਦੇ ਤਹਿਤ ਜੇ ਕੋਈ ਬੰਦਾ ਆਪਣੀ ਗਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ ਉਸ ਦੇ ਤਹਿਤ ਵੀ ਇਹਨਾਂ ਨੇ ਕੋਈ 75 ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ 64ਏ ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈ। ਰਾਜਨੀਤਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ। ਹਾਂਜੀ ਇਹ ਸਮਾਜ ਦੇ ਹਰ ਇੱਕ ਵਰਗ ਬੰਤੀਓ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲਦੇ ਆ ਰਿਹਾ ਹੈ ਜੀ। ਮੈਂ ਦਰਮੀਤ ਸਿੰਘ ਪਿੰਡ ਚਮਸ਼ੇਰਪੁਰ ਦਾ ਮੌਜੂਦਾ ਸਰਪੰਚ ਆ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਹੈ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਸਾਡੇ ਪਿੰਡ ਵਿੱਚ ਅੱਜ ਕਾਰਵਾਈ ਹੋਈ ਆ। ਰਾਮਪਾਲ ਸਿੰਘ ਪੁੱਤਰ ਪਿਆਰਾ ਸਿੰਘ ਤੇ ਮਤਲਬ ਦਾ ਘਰਟਾ ਆ ਗਿਆ ਵਾ ਜੋ ਕਿ ਸਰਕਾਰ ਵੱਲੋਂ ਬਹੁਤ ਹੀ ਸਲਾਘਾਯੋਗ ਕੰਮ ਆ ਤੇ ਇਹੋ ਜਿਹੇ ਮਤਲਬ ਜਿਹੜੇ ਨਸ਼ਾ ਵੇਚਦੇ ਨੇ ਜਾਂ ਖਾਨ ਮਤਲਬ ਵੇਚਦੇ ਨੇ ਖਾਸ ਕਰਕੇ ਉਹਨਾਂ ਨੂੰ ਚੇਤਾਵਨੀ ਮਿਲੂਗੀ ਵੀ ਗਾਂਵ 'ਚ ਇਹੋ ਜਿਹਾ ਕੰਮ ਨਹੀਂ ਕਰਨਾ ਬਹੁਤ ਮਿਹਰਬਾਨੀ ਹੈ ਜੇ ਮਗਰਮੱਛਾਂ ਨੂੰ ਇਸ ਤਰ੍ਹਾਂ ਫੜਨਗੇ ਮਗਰਮੱਛਾਂ ਨੂੰ ਜੇ ਫੜਨਗੇ ਬਹੁਤ ਮਿਹਰਬਾਨੀ ਹੈ ਕਿਉਂ ਸਾਡੇ ਕਿਤੇ ਬੱਚੇ ਬਚ ਜਾਣਗੇ ਅਜੇ ਮੱਡੀ ਠੰਡੀ ਨਹੀਂ ਹੋਈ ਸਾਡੀ ਉਹ ਜਾ ਕੇ ਵੇਖ ਲਓ ਮਡੀਆਂ ਵਿੱਚ ਫੁੱਲ ਉਤਰੇ ਹੀ ਹੋਣਗੇ ਤੇ ਇਹ ਸਾਡੀ ਇਹ ਰਿਕਵੈਸਟ ਆ ਵੀ ਸਾਡੇ ਬੱਚੇ ਵੱਜ ਜਾਣ ਆ ਇੱਕ ਪਹਿਲੀ ਗੱਲ ਜੇ ਨਸ਼ਾ ਜਿਹੜਾ ਜੇਲ੍ਹਾਂ ਚ ਮਿਲਦਾ ਉਥੇ ਵੀ ਮਿਲਦਾ ਫਿਰ ਸਰਕਾਰੀ ਇਹ ਸਰਾਂ ਦੇ ਵਿੱਚ ਲੈਣਾ ਲੱਗੀਆਂ ਹੁੰਦੀਆਂ ਨੇ ਜਦ ਤੱਕ ਇਹ ਨਹੀਂ ਨ ਮੁੱਕਦਾ ਕੋਈ ਨਸ਼ਾ ਨਹੀਂ ਮੁਕਣਾ ਇਹ ਨਸ਼ਾ ਉਥੋਂ ਬੰਦ ਕਰਨ ਤੇ ਆ ਮੇਰੀ ਮੁਲਾਜ਼ਮਾਂ ਨੂੰ ਇਹ ਜਰਾ ਕਰ ਰਿਕਵੈਸਟ ਆ ਵੀ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ ਉਹਨਾਂ ਨਾਲ ਭੜਿਆ ਕਰੋ ਮਗਰ ਮੱਛਾਂ ਵੱਲ ਹੋਇਆ ਕਰੋ ਇਹ ਨਹੀਂ ਵੀ ਉਹਨਾਂ ਕੋਈ ਜੇਬਾਂ ਪਰ ਲੀਂਗਾ ਤਹੀਂ ਕਾ ਨਹੀਂ ਚਲਗੇ ਉਥੋਂ ਮਾਮਲਾ ਜਰਾ ਘੱਟ ਕਰਿਆ ਕਰਨ ਅ ਵੀ ਇੰਨਾ ਅਗੇ ਮੇਰੀ ਰਿਕਵੈਸਟ ਮੈਂ ਫੇਰ ਹੱਥ ਜੋੜ ਕੇ ਹੋਰ ਰਿਕਵੈਸਟ ਕਰਨੀ ਆ ਵੀ ਛੋਟੇ ਮੋਟੇ ਇੰਨਾ ਫੜੋ ਉਹ ਦਿਨ ਫੜਿਆ ਕਰੋ